ਕਹਿੰਦਾ ਵੀ ਸਾਰੇ ਬੱਲੇ ਬਾਈ ਬਾਈ ਟੇਸਟ ਲਾਈਕ ਚਾਈ ਨਹੀਂ ਤੇ ਉਹ ਗਾਟ ਕਰ ਰਹੇ ਨੇ ਮੈਂ ਸਾਰੇ ਤੁਹਾਡੇ ਕੋਲ ਮੈਂ ਤਾਂ ਬੁਲਾ ਕੇ ਆਇਆ ਉਹ ਇੱਥੇ ਆ ਜਾਣ ਡਾਕਟਰ ਬੱਬਰ ਇੱਥੇ ਆ ਜਾ ਆਣ ਕੇ ਦੱਸ ਦੇ ਸਾਰਿਆਂ ਨੂੰ ਅਸੀਂ ਕੱਲੇ ਚੌਧਰੀ ਥੋੜਾ ਵਾ ਵੀ ਅਹੀਂ ਜਾ ਕੇ ਅੰਦਰ ਜਾ ਕੇ ਬੈਠ ਕੇ ਗੱਲ ਕਰ ਅਸੀਂ ਇਹ ਸਿੱਖਿਆ ਹੀ ਨਹੀਂ ਕਿ ਅੰਦਰ ਜਾ ਕੇ ਬੈਠ ਕੇ ਗੱਲ ਕਰਨੀ ਬਿਲਕੁਲ ਬਿਲਕੁਲ ਅੰਦਰ ਕਾਦੀ ਗੱਲ ਕਰਨੀ ਆ ਇੱਥੇ ਬੈਠੇ ਆ ਅਸੀਂ ਧੁੰਮ ਨਾਲ ਸਾਡੇ ਸਾਥੀ ਦੇਸ਼ੇ ਧੁੰਮ ਸਾਡੀਆਂ ਭੈਣਾ ਬੈਠੇ ਧੁੰਮ ਦੇ ਵਿੱਚ ਅਸੀਂ ਚੱਕ ਕੇ ਅਸੀਂ ਤੁਹਾਨੂੰ ਨਾਲ ਗੱਲ ਕਰੀਏ ਕਿਉਂ ਕਰੀਏ ਇੱਥੇ ਆ ਜਾਓ ਅਸੀਂ ਤੁਹਾਨੂੰ ਬੜੀ ਗੋਲੀ ਮਾਰਦੇ ਲੱਗੇ ਇੱਥੇ ਆਓ ਤੁਸੀਂ ਜੇ ਤੁਹਾੜੇ ਕੋਈ ਗਲਤੀ ਹੋਈ ਹੈ ਤਾਂ ਮੰਨੋ ਉਹਦਾ ਕੀ ਖਮ ਆ ਜਾ ਉਹਦਾ ਜੀਤ ਤੁਰ ਗਿਆ ਉਹਨੂੰ ਪੁੱਛੋ ਉਹਦੇ ਨਾਲ ਕੀ ਬੀਸੀ ਆ ਇਹ ਤਾਂ ਕਹਿਣਾ ਬੜਾ ਸੋਖਾ ਕਿਸੇ ਦੀ ਗੱਲ ਆ ਮਨੁੱਖਤਾ ਦੇ ਕਾਤਲ ਮੁਰਦਾਬਾਦ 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 ਸੰਜੀਤ ਬੱਬਰ ਮੁਰਦਾਬਾਦ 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 ਹਸਪਤਾਲ ਮੁਰਦਾਬਾਦ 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 ਲੋਟੂ ਟੋਲਾ ਮੁਰਦਾਬਾਦ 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 ਲੋਟੂ ਟੋਲਾ ਮੁਰਦਾਬਾਦ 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 ਤੋ ਮੈਂ ਤੁਹਾਨੂੰ ਇਹ ਦੱਸ ਰਿਹਾ ਸੀ ਕਿ ਇਹ ਜਿਹੜੇ ਕਾਰਪੋਰੇਟ ਹਸਪਤਾਲ ਬਣ ਗਏ ਨੇ ਨਾ ਇਹ ਤਾਂ ਚਲੋ ਫੇਰ ਜ਼ਿੰਮੇਵਾਰ ਨੇ ਇੱਕ ਬੰਦਾ ਇੱਥੇ ਮਾਲਕ ਬਣ ਕੇ ਬੈਠਾ ਇਹਨਾਂ ਇੰਨੀ ਕੁ ਲੁੱਟ ਪਾਈ ਆ ਕਿ ਹਰ ਚੀਜ਼ 'ਚ ਇਹਨਾਂ ਦਾ ਕਮਿਸ਼ਨ ਆ ਕਿਸੇ ਨੂੰ ਲੋਡ ਹੋਵੇ ਟੈਸਟ ਦੀ ਕਿਸੇ ਨੂੰ ਲੋਡ ਹੋਵੇ ਸੀਟੀ ਸਕੈਨ ਦੀ ਕਿਸੇ ਨੂੰ ਲੋਡ ਹੋਵੇ ਕਿ ਐਮ ਆਰ ਆਈ ਦੀ ਕਿਸੇ ਨੂੰ ਲੋਡ ਹੋਵੇ ਉੱਥੇ ਵੱਡੇ ਵੱਡੇ ਨੇ ਉਹਨਾਂ ਦੇ ਸੰਪਤੀ ਇਹ ਨਿਸ਼ਾਨ ਆਉਂਦੀ ਹੈ। ਉਹ ਕਿਹੜਾ ਨਿਸ਼ਾਨ ਆਉਂਦੀ ਹੈ? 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 ਉਹ ਕਿਹੜ

ਸਾਡੇ ਘਰ ਮਿਕਾਟਾ ਸਭ ਤੋਂ ਪਹਿਲਾਂ ਇਹ ਆਪ ਕੋਈ ਨਹੀਂ ਕਰਦਾ ਬਲਾਲ ਸਾਈ ਨੇ ਸਾਈ ਉਸ ਤੋਂ ਪੂਰੀ ਮਸਤੀ ਨਹੀਂ ਹੋਣੀ ਮਾਸਾਤੀ ਆ ਖਾਲੀ ਇਹ ਰੀਮੈਂਬਰ ਕਰ ਫੈਮਿਲੀ ਮੈਂਬਰ ਲੱਗੇ ਕੱਜਲੀ ਬਠਾਏ ਜੰਮਦਾ ਟੰਗਾ ਵਾਟਾ ਮਾਦੀਆ ਸਵਾਇਆ ਸਾਡਾ ਜੀ ਚੱਕੀ ਦਾ ਮੈਂ ਸਵਾਇਆ ਕਰਦਾ ਬਾਜੀ ਉਹਦੀ ਬੜੀ ਜੀ ਕਿਹ ਯਾ ਕਿਲਪਰੇ ਕਾਪਾ ਟੋਟੂ ਟੋਲਾ ਮਰੇ ਬੰਦੇ ਬਹਿਲਦੇ ਟੋਟੂ ਟੋਲਾ ਨੀਰਤ ਬੱਬਾ ਜੰਦਾਬਾਟ ਟੋਟੂ ਟੋਲਾ ਜੰਦਾਬਾਟ ਸਤਿਗੁਰੂ ਮਾਜੋ ਨਰੇਬਾਜੀ ਜੰਮ ਕੇ ਕੀਤੀ ਜਾ ਰਹੀ ਹੈ ਪਰਿਵਾਰ ਦੇ ਨਾਲ ਗਲਬਤ ਕਰਨ ਦੀ ਕੋਸ਼ਿਸ਼ ਕਰਾਂ ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂ ਹੈ ਉਹਨਾਂ ਨੂੰ ਸਿਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰਾਤੀ ਇਹਨਾਂ ਨੇ ਹੱਡਾ ਅਪਡੇਟ ਕੀਤਾ ਸ਼ੇਵ ਜੀ ਆ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਤੇ ਇਹਨਾਂ ਨੇ ਗੱਲ ਵੀ ਕੀਤੀ ਆ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਇਹਨਾਂ ਨੇ ਮੂੰਹ ਚ ਗੋਲੀ ਪਾਈ ਆ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣ ਲੱਗੀ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈ ਸੀ ਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲੰਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਰਿਸਟ ਆਫ ਦੀ ਲੜਕੀ ਉੱਪਰ ਆਇ ਤੇ ਮੈਨੂੰ ਕਹਿੰਦੀ ਕਿ ਨੀਚੇ ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੀ ਰਹੀ ਕਿ ਇਹਨਾਂ ਦਾ ਹਾਰਟ ਨਹੀਂ ਕੰਮ ਕਰੰਦਿਆ ਸਰ ਹਰ ਟਾਈਮ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਡੀਟ ਨਹੀਂ ਹੋਂਦਿਆ ਸਰ ਪਲੀਜ਼ ਅੰਦਰ ਕੁਝ ਕਰੋ ਯਾਰ ਕਿ ਕਦੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ ਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋੜਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਰ ਇਹਨਾਂ ਨੂੰ ਹੋਰ ਜੀਨੀ ਕੋਈ ਆਈ। ਉਹ ਡਾਕਟਰ ਕੀ ਕਹਿ ਰਹੇ ਸੀ? ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ। ਅਹੀਂ ਸਲੇਜ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ। ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ। ਸਰਜਰੀ ਦਾ ਆਰਡਰ ਨਹੀਂ ਕੀਤਾ ਸੀਗਾ। ਬੱਬਰੋਂ ਆਇਆ ਕਿ ਬੱਬਰ ਨਹੀਂ ਇਹ ਤੇ ਬੱਬਰ ਕੋਈ ਨਹੀਂ ਆਇਆ ਮਨਜੀਤ ਬੱਬਰ ਨੇ ਕੀਤਾ ਹਾਂਜੀ ਜਿੰਨਾ ਦਾ ਹਸਪੀਟਲ ਆ ਬੱਬਰ ਨੇ ਮਨਜੀਤ ਮਨਜੀਤ ਬੱਬਰ ਨੇ ਕੀਤਾ ਮਨਜੀਤ ਬੱਬਰ ਕਿਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਣ ਤੇ ਬਣੀਆਂ ਹੌਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬੱਲੀ ਤੇ ਕੁਝ ਪਤਰੀ ਵਾਸਤੇ ਆਈ ਤੇ ਹਾਂਜੀ ਤੇ आशु ਮਾ ਜਨ ਮੇਰਾ ਪੁੱਤੀ ਦਾ ਆ ਗਈ। ਡਰ ਕੋ ਕੰਮ ਕਰਦਾ ਸੀ। ਬਰਾਮਪੁਰ ਰੋਡ ਤੇ ਰਹਿੰਦਾ। 8 ਦਿਨ ਤੋਂ ਇੱਥੇ ਹੀ ਉਹ। ਕੀ ਪ੍ਰੋਬਲਮ ਸੀ? ਪੱਥਰੀ ਸੀ ਉਹਦੇ ਜੀ। ਕੀ ਕਰਿਆ? ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ। ਬੜਾ ਵਧੀਆ ਕੁਛ ਨਹੀਂ। ਵੀਡੀਓ ਕਾਲ ਕਰਾ ਗਿਆ ਆਪਣੇ ਬੱਚਿਆਂ ਨਾਲ ਦੀ। ਤੇ ਮੇਰਾ ਪੁੱਤ ਮੈਂ ਤੁਹਾਨੂੰ ਕੀ ਦੱਸਾਂ ਜੀ ਮੇਰਾ ਪੁੱਤ ਪੀਗਾ ਲਾਤਾ ਨਾ ਜੀ। ਰਿਐਕਸ਼ਨ ਕਰ ਗਿਆ। ਤਾਂ ਇਹ ਤੇ ਇਹਨਾਂ ਦੇ ਹੌਸਟ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਤੇ ਰਾਤ ਦਾ ਸਾਨੂੰ ਦਿਲਾਸਾ ਦੇ ਹੀ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲਓ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਇਹਨਾਂ ਨੇ ਮੈਂ ਆਖਿਆ ਤੁਸੀਂ ਸਦੋਂ ਜਿੰਨੇ ਮਰਜ਼ੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸਦੋਂ ਤੇ ਮੇਰੇ ਪੁੱਤ ਦਾ ਇਲਾਜ ਕਰੋ ਬੋਰਡ ਦੇ ਬਾਹਰ ਲਿਖ ਲੈਣਾ ਭਜੀ ਡਾਕਟਰ ਸੋ ਸ਼ੁਰੂ ਤੋਂ ਸਿਹ ਹੈ ਇਹ ਡਾਕਟਰ ਰਿਪੋਰਟ 5 ਦਿਨ ਪਹਿਲਾਂ ਆਇਆ ਸੀ ਜਦੋਂ ਆਇਆ ਸੀ ਜਾਇ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀ ਤੇ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੈਨਾ ਗੋਡੇ ਦੇ ਪੱਤਰੀ ਹੈ ਉਹਦਾ ਆਪਰੇਸ਼ਨ ਕਰ ਦੋ ਉਹਨਾਂ ਚਾਹ ਰਿਹਾ ਸੀ ਆਪਰੇਸ਼ਨ ਨਹੀਂ ਕਰ ਸਕਦੇ ਜਦਾਂ ਚਾਹ ਰਿਹਾ ਕੋਈ ਇਨਫੈਕਸ਼ਨ ਦੇਖਣਾ ਹੈ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀ ਦਾ ਅੰਦਾਜ਼ਾ ਉਨਨ ਨੂੰ ਡੋਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਡਣੇ ਲਈ ਆ ਤੇ ਲੱਤਾਂ ਬਾਹਾਂ ਦੀ ਵਿਕ ਰਹੀਆਂ ਸਾਈਡ ਸਾਈਡ ਦੀ ਵਿਕ ਰਹੀ ਤਾਂ ਹੀ ਉਸ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਮੋਨਿਟਰ ਦੇ ਉੱਤੇ ਲਗਾ ਦਿੱਤਾ ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨੋਟਸ ਮੈਡੀਕਲ ਸਟਾਕ ਸਾਰੇ ਜਾਣਿਆ ਇਹ ਰਲ ਕੇ ਟੀਮ ਵਰਕ ਕੀਤਾ ਉਤਤਵਾ ਦਾ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਹਦਾ ਸੀ ਉਹ ਹਦ ਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦ ਰੰਗ ਦੇ ਇਲਾਜ ਕਰਕੇ ਅਸੀਂ ਬੇਸ਼ਕੀ ਸੂਚੀ ਕਰਾਈ ਸੀਟੀ ਵੀ ਦਾ ਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਪੁੱਤ ਜਾ ਕੇ ਉਹ ਸੇਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹਦ ਰੰਗ ਦਾ ਦੌਰ ਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹਦ ਰੰਗ ਦਾ ਦੌਰ ਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਫਿਊਜ਼ ਕਰ ਰਿਹਾ ਰਾਤ ਦੇ ਘਾਰੇ तकरीबन 1:30 ਵਜੇ 3:30 ਵਜੇ ਤੁਰਤੀ ਚਾਰ ਰਿਹਾ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਕੋ ਜਿੰਦਾ ਜਿਉ ਜਾ ਮਰਿਆ ਜਾਵੇ ਤੇ ਬਹੁਤ ਐਸ ਏ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾ ਮਰਿਆ ਜਾਵੇ ਇਹ ਮੈਨੂੰ ਨਹੀਂ ਹਜੇ ਮੋਲੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਾ ਜਿੰਦਾ ਜਾਓ ਜਾਂ ਮਰਿਆ ਜਾਓ ਇਸ ਚੀਜ਼ ਨੂੰ ਆਪਾਂ ਹੁਣੇ ਸਾਰੇ ਜਾਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਵੀ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਉਹ ਹੈ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਅੰਸਰ ਦੇਲੇ ਆ ਇਹਨਾਂ ਨੂੰ ਦੂਰ ਕੀਤਾ ਜਾਵੇ ਨਿਊਰੋਸਰਜਨ ਨਾਲ ਤਾਂ ਨਹੀਂ ਗਿਆ ਲੈ ਕੇ ਨਿਊਰੋਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋਸਰਜਨ ਨਾਲ ਟੈਲੀਫੋਨੀ ਕਰ ਲਈ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਤੇ ਡਾਕਟਰ ਸਾਹਿਬ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰ ਨੇ ਕਹਤਾ ਸੀ ਹਾਨੂੰ ਕਿ ਪੇਸ਼ੈਂਟ ਦਾ ਡੈਥ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲੈ ਜਾਓ ਇਹ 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 ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਹਦੇ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਤੇ ਵੀ ਸਾਈਨ ਕਰਕੇ ਆਪਣੀ ਜਿੰਮੇਵਾਰੀ ਪਲਾਜਨ ਫਿਰ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉੱਥੇ ਮੋਨੀਟਰ ਲੱਗਿਆ ਹੈ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖਣਾ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਣਾ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਤਾਂ ਲੋਕ ਪਰਿਵਾਰ ਨੂੰ ਕੀ ਕਿਹਾ ਗਿਆ ਬਿਲਾ ਪਰਿਵਾਰ ਨੂੰ ਮੇਰੀ ਇੱਕੋ ਹੀ ਗੁਜਾਰਸ਼ ਹੈ ਕਿ ਮਰੀਜ਼ ਨੂੰ ਜੇ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਾਨੂੰ ਸਹਿਮਤੀ ਦੇ ਦੇਣ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਸਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਾ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੌਰ ਆਪਣਾ ਵੈਂਟੀਲੇਟਰ ਆਲੀਆ ਸਾਰੇ ਸਟਾਫ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰਾਂ ਦੀ ਵੱਡੀ ਟੀਮ ਹੈ ਇਸ ਵੇਲੇ ਇੱਥੇ ਬੱਧੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਦਾਸ ਲਾਦੇ ਜੇ ਉਹ ਰੈਫਰ ਕਰਤਾ ਜਾਏ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ